ਆਗਾ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੈਨੇਜਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਮੈਨੇਜਰ ਮੁਰਦਾਬਾਦ।
ਫਿਰੋਜ਼ਪੁਰ, ਫਿਰੋਜ਼ਪੁਰ।
ਆਗਾ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਗਾ ਟਰਾਂਸਪੋਰਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਮੁਕਤਸਰ ਬੱਸ ਅੱਡੇ ਤੇ ਉਸ ਵੇਲੇ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਪਨਬੱਸ ਤੇ ਰੋਡਵੇਜ਼ ਦੇ ਕੰਟਰੈਕਟ ਵਰਕਰ ਤੇ ਨਿੱਜੀ ਕੰਪਨੀ ਦੇ ਬੱਸ ਆਪਰੇਟਰ ਆਹਮੋ-ਸਾਹਮਣੇ ਹੋ ਗਏ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਬੋਹਰ ਵਿੱਚ ਟਾਈਮ ਟੇਬਲ ਨੂੰ ਲੈ ਕੇ ਤਕਰਾਰ ਹੋਈ ਸੀ, ਜਿੱਥੇ ਪਨਬੱਸ ਰੋਡਵੇਜ਼ ਦੇ ਡਰਾਈਵਰ ਤੇ ਕੰਡਕਟਰ ਨੂੰ ਕਥਿਤ ਤੌਰ ਤੇ ਕੁੱਟਿਆ ਗਿਆ ਸੀ। ਇਸ ਘਟਨਾ ਤੋਂ ਬਾਅਦ ਮੁਕਤਸਰ ਦੇ ਬੱਸ ਅੱਡੇ ਤੇ ਪਨਬੱਸ ਤੇ ਰੋਡਵੇਜ਼ ਦੇ ਵਰਕਰਾਂ ਵੱਲੋਂ ਨਿੱਜੀ ਬੱਸਾਂ ਨੂੰ ਰੋਕਣ ਦੀ ਕਾਰਵਾਈ ਕੀਤੀ ਗਈ ਤੇ ਨਿੱਜੀ ਕੰਪਨੀ ਦੇ ਆਪਰੇਟਰਾਂ ਤੇ ਮੈਨੇਜਰਾਂ ਤੇ ਪਰਚਾ ਦਰਜ ਕਰਨ ਦੀ ਮੰਗ ਉਠਾਈ ਗਈ। ਇਸ ਤੇ ਨਿੱਜੀ ਬੱਸ ਆਪਰੇਟਰ ਬੱਸ ਅੱਡੇ ਪਹੁੰਚੇ ਤੇ ਬੱਸ ਰਸਤੇ ਦੇ ਵਿਚਕਾਰ ਲਗਾ ਕੇ ਬੱਸ ਅੱਡਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਗਈ। ਦੋਹਾਂ ਪੱਖਾਂ ਵਿੱਚ ਵਿਵਾਦ ਵਧਿਆ ਤੇ ਹਾਲਾਤ ਗੰਭੀਰ ਹੋ ਗਏ। ਇਸੇ ਦੌਰਾਨ ਵਿਵਾਦ ਮੁਕਤਸਰ ਡਿਪੂ ਪ੍ਰਧਾਨ ਚਰਨਜੀਤ ਦੀ ਪੱਗ ਲਾਹ ਦਿੱਤੀ ਗਈ ਤੇ ਉਸ ਨੂੰ ਸੱਟਾਂ ਵੀ ਲੱਗੀਆਂ ਨੇ, ਜਿਸ ਕਾਰਨ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਪਨਬੱਸ ਤੇ ਰੋਡਵੇਜ਼ ਦੇ ਵਰਕਰਾਂ ਨੇ ਗੁੱਸੇ 'ਚ ਬੱਸ ਸਟੈਂਡ ਬੰਦ ਕਰ ਦਿੱਤਾ ਤੇ ਮੁੱਖ ਸੜਕਾਂ ਤੇ ਬੱਸਾਂ ਖੜੀਆਂ ਕਰਕੇ ਜਾਮ ਲਗਾ ਦਿੱਤਾ। ਵਰਕਰਾਂ ਨੇ ਕਿਹਾ ਹੈ ਕਿ ਨਿੱਜੀ ਬੱਸ ਆਪਰੇਟਰ ਕਥਿਤ ਤੌਰ ਤੇ ਹਮੇਸ਼ਾ ਉਹਨਾਂ ਦੇ ਨਾਲ ਧੱਕੇਸ਼ਾਹੀ ਕਰਦੇ ਨੇ ਤੇ ਅੱਜ ਦੀ ਘਟਨਾ ਵੀ ਉਸ ਦੀ ਕੜੀ ਹੈ। ਉਹਨਾਂ ਨੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਹੀ ਦੱਸ ਦਈਏ ਕਿ ਨਿੱਜੀ ਕੰਪਨੀ ਦੇ ਮੈਨੇਜਰ ਜਾਂ ਹੋਰ ਬੱਸ ਆਪਰੇਟਰਾਂ ਦਾ ਬਿਆਨ ਸਾਹਮਣੇ ਆਉਣਾ ਬਾਕੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਬੱਸ ਅੱਡਾ ਚੌਂਕੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਬਾਅਦ ਵਿੱਚ ਜਾਮ ਹੈ ਜਿਹੜਾ ਉਹ ਖੁਲਾਇਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਮੁਕਤਸਰ ਬੱਸ ਅੱਡੇ ਤੇ ਮਾਹੌਲ ਹੈ ਜਿਹੜਾ ਉਹ ਤਣਾਅਪੂਰਨ ਬਣਿਆ, ਕਿਉਂਕਿ ਪਨਬੱਸ ਤੇ ਰੋਡਵੇਜ਼ ਦੇ ਕੰਟਰੈਕਟ ਵਰਕਰ ਦੇ ਵਿਚਾਲੇ ਜਿਹੜੀ ਤਕਰਾਰ ਹੈ, ਲੜਾਈ ਝਗੜਾ ਆ, ਉਹ ਹੋਇਆ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਅਬੋਹਰ ਦੇ ਵਿੱਚ ਵੀ ਟਾਈਮ ਟੇਬਲ ਨੂੰ ਲੈ ਕੇ ਪਨਬੱਸ ਰੋਡਵੇਜ਼ ਦੇ ਡਰਾਈਵਰ ਤੇ ਕੰਡਕਟਰ ਨੂੰ ਜਿਹੜਾ ਕੁੱਟਿਆ ਗਿਆ ਸੀ, ਤਕਰਾਰ ਹੋਈ ਸੀ ਤੇ ਅੱਜ ਵੀ ਮੁਕਤਸਰ ਦੇ ਬੱਸ ਅੱਡੇ ਤੇ ਜਿਹੜਾ ਮਾਹੌਲ ਹੈ ਉਹ ਤਣਾਅਪੂਰਨ ਹੋਇਆ।
ਮੇਰਾ ਨਾਮ ਜਗਸੀਤ ਸਿੰਘ ਹੈ ਜੀ, ਅਸੀਂ ਪੰਜਾਬ ਰੋਡੇ ਮੁਕਤਸਰ ਡਿਪੂ ਤੋਂ ਵਰਕਰ ਸਾਥੀ ਸਾਰੇ ਜੀ। ਅੱਜ ਸਾਡਾ ਅਬੋਹਰ ਬੱਸ ਸਟੈਂਡ ਦੇ ਵਿੱਚ ਨਾਰਥਰਨ ਕੰਪਨੀ ਨਾਲ ਝਗੜਾ ਹੋਇਆ ਜੀ, ਜਿਹੜਾ ਕਿ ਸਰਾਸਰ ਗਲਤ ਆ। ਸਾਡੇ ਬੰਦਿਆਂ ਦੇ ਗਲ ਪਏ ਆ, ਸਾਡੇ ਡਰਾਈਵਰ ਕੰਡਕਟਰ ਨੂੰ ਕੁੱਟਮਾਰ ਕੀਤੀ ਆ ਅਬੋਹਰ ਬੱਸ ਸਟੈਂਡ। ਇੱਕ ਸਾਡਾ ਕੰਡਕਟਰ ਗੁਰਸਿੱਖ ਸੀ, ਉਹਦੀ ਦਾੜ੍ਹੀ ਪੱਟੀ ਆ ਜੀ ਇਹਨਾਂ ਨੇ। ਹੋਰ ਬੱਸ ਮੁਕਤਸਰ ਦੇ ਵਿੱਚ ਜੀ ਇਹ ਬਦਮਾਸ਼ੀ ਕਰਦੇ ਆ ਜੀ। ਇਹਨਾਂ ਨੇ ਬੱਸ ਗੇਟ ਤੇ ਟੇਢੀ ਲਾ ਕੇ ਬੱਸ ਅੱਡਾ ਬੰਦ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਵਿੱਚ ਇਹਨਾਂ ਨੇ ਕੁਝ ਗੁੰਡੇ ਬੁਲਾਏ ਸੀ ਇੱਥੇ, ਜਿਹੜੇ ਸਾਡੇ ਪ੍ਰਧਾਨ ਚਰਨਜੀਤ ਦੇ ਗਲ ਪਏ ਆ, ਉਹਦੀ ਦਾੜ੍ਹੀ ਵੀ ਪੱਟੀ ਆ ਤੇ ਉਹਦੇ ਸੱਟ ਵੀ ਮਾਰੀ ਆ। ਇੱਕ ਆਹ ਹਥਿਆਰ ਸੀ ਇਹਨਾਂ ਕੋਲੇ ਜੀ, ਜਿਹੜਾ ਨਜਾਇਜ਼ ਤੌਰ ਤੇ ਇਹਨਾਂ ਨੇ ਸਾਡੇ ਪ੍ਰਧਾਨ ਦੇ ਮਾਰਿਆ ਜੀ ਇਹਨਾਂ ਨੇ। ਇਸ ਕਰਕੇ ਸਾਡਾ ਅੱਜ ਇੱਥੇ ਲੜਾਈ ਝਗੜਾ ਹੋਇਆ ਜੀ। ਉਹਨਾਂ ਦੇ ਹੱਥ ਤੇ ਸੱਟ ਵੱਜੀ ਆ ਜੀ, ਆਹ ਪੇਚਕਸ ਵੱਜਿਆ ਜੀ, ਜਿਹੜਾ ਇਹਨਾਂ ਦੇ ਕੋਲੇ ਡਰਾਈਵਰ ਕੋਲੇ ਸੀਗਾ ਜੀ ਇਹਨਾਂ ਦੇ। ਇਹਨਾਂ ਦੇ ਅੱਡੇ ਤੇ ਇੱਥੇ ਬੰਦੇ ਪੰਦਰਾਂ ਵੀਹ ਇਕੱਠੇ ਕਰੇ ਸੀ, ਇਹਨਾਂ ਨੇ ਗੁੰਡਾਗਰਦੀ ਕਰੀ ਆ ਜੀ।
ਵਧੀ ਕਿਤੋਂ ਨਹੀਂ ਜੀ, ਇਹ ਬੱਸਾਂ ਦਾ ਬਦਮਾਸ਼ੀ ਕਰਦੇ ਆ ਜੀ ਨਾਰਥਨ ਵਾਲੇ। ਪਹਿਲਾਂ ਤੋਂ ਸ਼ੁਰੂ ਤੋਂ ਸਾਡੇ ਨਾਲ ਇਹ ਖਹਿਬਾਜੀ ਕਰਦੇ ਆ। ਇੱਕ ਇਹਨਾਂ ਦੇ ਪ੍ਰੀਤ ਮੈਨੇਜਰ ਆ ਜੀ, ਉਹ ਸਾਡੇ ਰੋਡਵੇਜ਼ ਚੋਂ ਇੰਸਪੈਕਟਰ ਸੀਗਾ ਤੇ ਉਹ ਵਿਜੀਲੈਂਸ ਦੇ ਕੇਸ ਦੇ ਵਿੱਚ ਫੜਿਆ ਗਿਆ ਸੀ ਰਿਸ਼ਵਤ ਲੈਣ ਦੇ ਵਿੱਚ। ਉਹ ਸਾਡੇ ਨਾਲ ਰੰਜਿਸ਼ ਰੱਖਦਾ ਜੀ, ਉਹ ਸਾਡੇ ਤੇ ਹਰ ਵਾਰ ਵਾਰ ਹੀ ਕਰਦਾ ਹੋ ਰਿਹਾ ਜੀ ਸਾਡੇ।
ਕੋਈ ਅ, ਪੁਲਿਸ ਦਾ ਆਈ ਸੀਗੀ ਜਾਂ ਕੁਛ?
ਅਸੀਂ ਬੋਰ ਵੀ ਬੱਸ ਸਟੈਂਡ ਪਰਚਾ ਕਰਾਇਆ ਜੀ, ਇੱਥੇ ਵੀ ਅਸੀਂ ਕਿਹਾ ਸੀਗਾ, ਐਸਐਚਓ ਨੂੰ ਲਿਖ ਕੇ ਵੀ ਦਿੱਤਾ ਜੀ, ਪਰ ਇਹਨਾਂ ਨੇ ਉਹਨਾਂ ਦੇ ਕਹਿਣ ਤੇ ਉਹਨਾਂ ਨੇ ਸਾਨੂੰ ਰੋਕਿਆ ਜੀ। ਕੁਛ ਵੀ ਇੱਥੇ ਬੈਠੇ ਸ਼ਾਂਤਮਈ ਬੈਠੇ ਸੀ, ਪਰ ਇਹਨਾਂ ਨੇ ਆਪਦੀ ਬਦਮਾਸ਼ੀ ਕਰੀ ਹੈ ਜੀ, ਸਾਡੇ ਗਲ ਪਏ ਇੱਥੇ ਬੱਸ ਸਟੈਂਡ।
ਜਿਹੜੇ ਜਿਹੜੇ ਬੰਦੇ ਸੱਟਾਂ ਲੱਗੀਆਂ, ਕਿਵੇਂ ਹਾਲਤ ਤੇ ਕੀ ਨਾਂ ਸੀ ਉਹਦਾ ਤੇ ਹੁਣ
ਉਹਦਾ ਨਾਂ ਚਰਨਜੀਤ ਸਿੰਘ ਆ ਜੀ, ਉਹ ਹਸਪਤਾਲ ਦਾਖਲ ਆ ਜੀ ਅੱਜ। ਉਹਦੇ ਪ੍ਰਧਾਨ ਚਰਨਜੀਤ ਸਿੰਘ ਆ ਜੀ ਉਹਦਾ ਨਾਂ।
ਕਿੰਨੀ ਕੁ ਸੱਟਾਂ?
ਸੱਟ ਉਹਨਾਂ ਦੇ ਵਾਹਵਾ ਵੱਜੀ ਹੈ ਜੀ, ਉਹਦੀ ਦਾੜੀ ਵੀ ਪੱਟੀ ਆ ਜੀ ਇਹਨਾਂ ਨੇ। ਗੁਰਸਿੱਖ ਬੰਦਾ ਜੀ, ਉਹਦੀ ਦਾੜੀ ਪੱਟੀ ਹੈ ਜੀ ਇਹਨਾਂ ਨੇ।
ਅ, ਜਿਹੜੀ ਅੱਜ ਸਵੇਰੇ ਕੋਈ ਤਕਰੀਬਨ ਅੱਠ ਪੱਚੀ ਕਿਤੇ ਜਿਹੜਾ ਕੋਈ ਸਮਾਂ ਸੀਗਾ, ਅਬੋਹਰ ਬੱਸ ਸਟੈਂਡ ਦੇ ਵਿੱਚ ਕੋਈ ਟਾਈਮ ਟੇਬਲ ਨੂੰ ਲੈ ਕੇ ਕੋਈ ਵਿਵਾਦ ਹੋਇਆ ਸੀਗਾ, ਤਾਂ ਉੱਥੇ ਜਿਹੜੇ ਨਿੱਜੀ ਆਪਰੇਟਰ, ਬੱਸ ਆਪਰੇਟਰ ਸੀਗੇ, ਇਹਨਾਂ ਵੱਲੋਂ ਡਰਾਈਵਰਾਂ ਨਾਲ ਜਿਹੜਾ ਉਹ ਝਗੜਾ ਕੀਤਾ ਗਿਆ, ਕੰਡਕਟਰ ਨਾਲ ਜਿਹੜਾ ਝਗੜਾ ਕੀਤਾ ਗਿਆ। ਉਹਦੇ ਅ, ਸਬੰਧ ਦੇ ਵਿੱਚ ਅਸੀਂ ਇੱਥੇ ਮੁਕਤਸਰ ਦੇ ਵਿੱਚ ਸੰਬੰਧਿਤ ਚੌਂਕੀ ਇੰਚਾਰਜ ਨੂੰ ਬੇਨਤੀ ਕੀਤੀ ਸੀ ਵੀ ਇਸ ਮਸਲੇ ਨੂੰ ਜਿਹੜਾ ਗੰਭੀਰਤਾ ਨਾਲ ਵਿਚਾਰਿਆ ਜਾਵੇ ਤੇ ਦੋਸ਼ੀਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ। ਉਪਰੰਤ ਇੱਥੇ ਬੱਸਾਂ ਨੂੰ ਰੋਕਣ ਨੂੰ ਲੈ ਕੇ ਜਾਂ ਬੱਸਾਂ ਚਲਾਉਣ ਨੂੰ ਲੈ ਕੇ ਜਿਹੜਾ ਥੋੜ੍ਹਾ ਜਿਹਾ ਮਾਹੌਲ ਖਰਾਬ ਹੋ ਗਿਆ ਸੀਗਾ, ਜਿਸ ਦੌਰਾਨ ਕੋਈ ਪ੍ਰਾਈਵੇਟ ਆਪਰੇਟਰਾਂ ਤੇ ਰੋਡਵੇਜ਼ ਦੇ ਜਿਹੜੇ ਮਚਾ- ਮੁਲਾਜ਼ਮਾਂ ਵਿਚਾਲੇ ਜਿਹੜੀ ਆਪਸੀ ਕੋਈ ਮਾਰਕੁੱਟ ਹੋਈ ਹੈ।
ਅ, ਕੀ ਦੇ ਸੱਟਾਂ ਸੁੱਟਾਂ ਵੀ ਲੱਗੀਆਂ ਹੈਗੀਆਂ, ਕੌਣ ਨੇ, ਕੀ ਨਾਮ ਉਹਨਾਂ ਦਾ?
ਅ, ਚਰਨਜੀਤ ਸਿੰਘ ਆ ਜਿਹੜਾ ਉਹ ਝਗੜੇ ਵਿੱਚ ਕੋਈ ਥੋੜ੍ਹਾ ਜ਼ਖਮੀ ਹੋਇਆ, ਕੋਈ ਨੱਕ ਦੇ ਉੱਪਰ ਸੱਟ ਲੱਗੀ ਹੋਈ ਹੈ, ਤਾਂ ਉਹਨਾਂ ਨੂੰ ਇੱਥੇ ਹੀ ਸ਼ਾਇਦ ਕੋਈ ਦਾਖਲ ਵਗੈਰਾ ਕਰਵਾਇਆ ਗਿਆ ਹਸਪਤਾਲ ਦੇ ਵਿੱਚ। ਬਾਕੀ ਜਿਹੜੀ ਕਾਰਵਾਈ ਹੈ ਉਹ ਜਥੇਬੰਦੀ ਦੇ ਆਗੂ ਸਾਹਿਬਾਨਾਂ ਜਿਹੜੇ ਉਹਨਾਂ ਧਿਆਨ ਵਿੱਚ ਆ ਸਾਰੀ, ਤਾਂ ਮੌਕੇ ਤੇ ਜਿਹੜੇ ਆਪਣੇ ਚੌਂਕੀ ਇੰਚਾਰਜ ਹੈਗੇ ਉਹਨਾਂ ਨਾਲ ਵੀ ਵਾਰ-ਵਾਰ ਜਿਹੜੀ ਗੱਲਬਾਤ ਇਸ ਮੁੱਦੇ ਤੇ ਹੋ ਰਹੀ ਹੈ।
ਇਹ ਝਗੜਾ ਇੱਥੇ ਹੋਇਆ ਸੀ ਕਿ ਉੱਥੇ ਹੋਰ?
ਝਗੜਾ ਅਬੋਹਰ ਹੋਇਆ ਸੀਗਾ, ਪਰ ਅਸੀਂ ਇਹ ਚੀਜ਼ ਨੂੰ, ਕਿਉਂਕਿ ਜਿਹੜਾ ਦਫ਼ਤਰ ਹੈ ਇਹਦਾ ਅ, ਡਿਪੂ ਆ, ਉਹ ਮੁਕਤਸਰ ਦੇ ਵਿੱਚ ਹੈ, ਤਾਂ ਸਾਨੂੰ ਇਹ ਸੀ ਕਿ ਜਿਹੜੇ ਅ, ਮੁਕਤਸਰ ਦੇ ਵਿੱਚ ਝਗੜਾ ਇਹਨੂੰ ਕਿਸੇ ਮਸਲੇ ਤੇ ਕੋਈ ਹੱਲ ਨਿਕਲਦਾ ਤਾਂ ਆਪਸੀ ਗੱਲਬਾਤ ਜਿਹੜਾ ਇਹ ਹੱਲ ਕੱਢਿਆ ਜਾਣਾ ਚਾਹੀਦਾ ਸੀਗਾ। ਪਰੰਤੂ ਇਹ ਜਿਹੜਾ ਆਪਸੀ ਕੁੱਟਮਾਰ ਹੋਈ ਹੈ, ਜੋ ਵੀ ਹੋਈ ਹੈ, ਪ੍ਰਾਈਵੇਟ ਆਪਰੇਟਰ ਦੇ ਅ, ਮੁਕਤਸਰ ਦੇ ਵਿੱਚ ਹੋਈ ਹੈ, ਤੇ ਅਸੀਂ ਇਹ ਚੀਜ਼ ਦੀ ਵਿਰੋਧਤਾ ਕਰਦੇ ਹਾਂ ਕਿ ਇਸ ਚੀਜ਼ ਨੂੰ ਬੰਦ ਕੀਤਾ ਜਾਵੇ, ਤਾਂ ਜਿਹੜੇ ਦੋਸ਼ੀ ਉਹਨਾਂ ਤੇ ਕਾਰਵਾਈ ਦੀ ਜਿਹੜੀ ਮੰਗ ਮੰਗ ਕਰਦੇ ਹਾਂ।
ਇੱਥੇ ਮੁਕਤਸਰ ਵੀ ਹੋ ਗਈ।
ਇਹ ਜੀ ਜਿਹੜੇ ਘਟਨਾ ਜਿਹੜੇ ਲੜਾਈ ਝਗੜੇ ਦੀ ਸਾਹਮਣੇ ਆਈ ਹੈ, ਇਹ ਪ੍ਰਾਈਵੇਟ ਬੱਸ ਆਪਰੇਟਰਸ ਤੇ ਸਰਕਾਰੀ ਬੱਸ ਆਪਰੇਟਰਸ ਦੇ ਦੌਰਾਨ ਜਿਹੜੇ ਅੱਜ ਇਹ ਹੋਈ ਆ ਪ- ਬੱਸ ਅੱਡਾ ਸ਼੍ਰੀ ਮੁਕਤਸਰ ਸਾਹਿਬ ਵਿਖੇ। ਇਹਦਾ ਮੁੱਢਲਾ ਕਾਰਨ ਜਿਹੜੇ ਇਹਨਾਂ ਦੀ ਪਹਿਲਾਂ ਦੋਹੇ ਬੱਸ ਸਰਵਿਸਿਜ਼ ਦੀ ਅਬੋਹਰ ਵਿਖੇ ਸਵੇਰੇ ਲੜਾਈ ਹੋਈ ਆ, ਉਸੇ ਸਬੰਧ ਦੇ ਵਿੱਚ ਉਸੇ ਅ, ਸਬੰਧ ਦੇ ਵਿੱਚ ਨੇ ਦੁਬਾਰਾ ਇੱਥੇ ਲੜਾਈ ਜਿਹੜੇ ਹੋਈ ਆ। ਪੁਲਿਸ ਵੱਲੋਂ ਮੌਕੇ ਤੇ ਇੰਟਰਵੀਨ ਕਰਕੇ ਲੜਾਈ ਨੂੰ ਰੋਕਿਆ ਗਿਆ ਤੇ ਜਿਹੜੇ ਫਰਦਰ ਕੋਈ ਐਮ ਐਲ ਆਰ ਵਗੈਰਾ ਸਾਨੂੰ ਰਿਸੀਵ ਹੁੰਦੀ ਆ ਤੇ ਜਿੱਥੇ ਬਿਆਨ ਲੈ ਕੇ ਤੇ ਜੈਸੀ ਬਣਦੀ ਸੂਰਤ ਹੋਊਗੀ, ਵੈਸੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਫਿਲਹਾਲ ਹਾਲ ਦੀ ਘੜੀ ਜਿਹੜੇ ਬੱਸ ਅੱਡੇ ਦਾ ਜਿਹੜੇ ਪ੍ਰਬੰਧ ਆ, ਉਹ ਬਿਲਕੁਲ ਸੁਚਾਰੂ ਢੰਗ ਨਾਲ ਚੱਲ ਰਿਹਾ ਤੇ ਦੋਹੇ ਪ੍ਰਾਈਵੇਟ ਬੱਸ ਆਪਰੇਟਰ ਵੀ, ਸਰਕਾਰੀ ਬੱਸ ਆਪਰੇਟਰ ਵੀ ਆਪਦਾ ਕੰਮ ਜਿਹੜੇ ਸੁਚੱਜੇ ਢੰਗ ਨਾਲ।